ਜਾਤ ਦੇ ਵਿੱਚ ਤੁਹਾਨੂੰ ਪਤਾ ਹੈ 1 ਮਾਰਚ ਤੋਂ ਸ਼ੁਰੂ ਕੀਤਾ ਗਿਆ ਹੈ ਜਿਹੜਾ ਕਿ ਇੱਕ بڑا ਜਿਹਹਾਦ ਹੈ ਡਰੱਗਸ ਦੇ ਖਿਲਾਫ ਉਸੇ سلسلے ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ 1200 ਥਾਵਾਂ ਤੇ ਇਕੱਠੇ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਹੈਗੀ ਜਿੱਥੇ ਡਰੱਗਸ ਵਿਕਦੇ ਆ ਜਾਂ ਨਸ਼ੇ ਲੋਕ ਕਰਦੇ ਆ ਸੋ 1200 ਥਾਵਾਂ ਤੇ ਸਾਰੇ ਪੰਜਾਬ ਦੇ ਵਿੱਚ ਇੱਕ ਐਸੋ ਆਪਰੇਸ਼ਨ ਚਲਾਇਆ ਗਿਆ ਹੈ ਔਰ ਹੁਣ ਵੀ ਬਹੁਤ ਸਾਰੀ ਥਾਵਾਂ ਤੇ ਚੱਲ ਰਿਹਾ ਹੁਣ ਤੱਕ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੁਣ ਤੱਕ 19 ਪਰਚੇ ਦਰਜ ਹੋ ਚੁੱਕੇ ਆ ਲੋਕ ਫੜੇ ਗਏ ਆ ਰਿਕਵਰੀ ਹੋਈ ਆ ਔਰ ਇਹ ਜਿਹੜਾ ਸਾਡਾ ਇੱਕ ਮੂਹਮ ਹੈ ਕਿ ਜਿਹੜੀ ਵੱਡੀ ਮੱਛੀਆਂ ਹੈ ਇਹਨਾਂ ਨੂੰ ਫੜਿਆ ਜਾਵੇ ਜਿਹੜੇ ਬਿਗ ਫਿਸ਼ਰਸ ਹੈ ਇਹਨਾਂ ਨੂੰ ਫੜਿਆ ਜਾਵੇ ਤਾਂ ਕਿ ਜਿਹੜੀ ਸਪਲਾਈ ਲਾਈਨ ਹੈ ਇਸ ਨੂੰ ਕੱਟ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜੇ ਸਾਡੇ ਵੀਰ ਜਿਹੜੇ ਬੱਚੇ ਡਰੱਗਸ ਦੇ ਵਿੱਚ ਬਹਿ ਗਏ ਹੈ ਉਹਨਾਂ ਨੂੰ ਅਸੀਂ ਪ੍ਰੋਤਸਾਹਿਤ ਕਰੀਏ ਕਿ ਉਹ ਨਸ਼ਾ ਤਿਆਗ ਕੇ ਮੇਨਸਟ੍ਰੀਮ ਦੇ ਵਿੱਚ ਆਉਣ। ਸੋ ਇਹ ਨਸ਼ਾ ਵਿਰੋਧ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਹੈ ਉਸੇ ਦੇ ਵਿੱਚ ਉਸੇ ਸਿਲਸਿਲੇ 'ਚ ਅੱਜ ਇੱਕ ਐਸੋ ਆਪਰੇਸ਼ਨ ਸਾਰੇ ਪੰਜਾਬ 'ਚ ਕੀਤਾ ਗਿਆ ਹੈ ਜਿਸ ਦੇ ਵਿੱਚ ਸਾਰੇ ਸੀਨੀਅਰ ਆਫਸਰਸ ਨੇ ਆਪ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ। ਸਰ ਬੰਦੀ ਵੀ ਕੰਨ ਅ ਜੂਨੀਅਰ ਜੀ ਚਿਕਨ ਕੈਂਪਾਂ ਵਾਲ ਹੋ ਗਿਆ। ਇਹ ਇਸ ਦੇ ਨਾਲ ਨਾਲ ਅੰਮ੍ਰਿਤਸਰ ਵਿਖੇ ਫਾਇਰਿੰਗ ਦੀ ਸੈਸ਼ਨ ਕਰਵਾਉਣ ਲਈ ਲੰਦਰ ਕੋਈ ਚੀਜ਼ ਵੀ ਨਹੀਂ ਪਾਈ ਡਿਪਟੀ ਮੈਡੀਕਲ ਸਰ। ਜਿਹੜਾ ਕੱਲ ਬੰਗੇ ਹੋਇਆ ਇਹ ਆਪਸੀ ਦੁਸ਼ਮਣੀ ਦਾ ਨਤੀਜਾ ਸੀਗਾ ਦੋ ਗਰੁੱਪਸ ਦੇ ਵਿੱਚ ਅ ਕਸਲ ਚੱਲ ਰਹੀ ਸੀ ਔਰ ਕੱਲ ਵਿਵਾਦ ਹੋਇਆ ਉਸ ਦੇ ਬਾਅਦ ਗੋਲੀਬਾਰੀ ਹੋਈ ਜਿਹੜੇ ਅਕਿਊਜ਼ਡ ਹੈ ਉਹ ਆਇਡੈਂਟੀਫਾਈ ਨਹੀਂ ਕੀਤੇ ਜਾ ਸਕਦੇ ਬਹੁਤ ਛੇਤੀ ਹੋ ਸਾਡੀ ਗਰੁੱਪ ਤੇ ਕਿ ਅੰਦਰ ਸਰਵਿਸ ਰੈਕਟਰ ਅਕਸਰ ਫਾਇਰਿੰਗ ਹੋ ਰਹੀ ਹੋਵੇ ਉਹ ਵੀ ਉਹ ਵੀ ਹੁਣ ਤੱਕ ਜਿਹੜਾ ਇਨਵੈਸਟੀਗੇਸ਼ਨ ਜਾਰੀ ਹੈ ਬਟ ਉਹ ਵੀ ਸਾਨੂੰ ਇਹ ਹੀ ਹੈ ਕਿ ਆਪਸ ਦੇ ਤਨ ਵਿੱਚ ਤਕਰਾਰ ਹੋਣ ਦੇ ਬਾਅਦ ਇਹ ਫਾਈਨਿੰਗ ਸਰ ਵਕਮਤਾਂਵਾਂ ਦੇ ਆਪਰੇਸ਼ਨ ਜਾਰੀ ਹੈ ਕੋਈ ਰਿਕਵਰੀ ਦਾ ਕੁਝ ਨਿਸ਼ਾਨ ਹੈ ਕੋਈ ਵੱਡੀ ਰਿਕਵਰੀ ਇਸ ਦੇ ਵਿੱਚ ਮਿਲ ਪਾਈ ਹੋਵੇ ਕਿਉਂਕਿ ਅਜੇ ਕਿਉਂਕਿ ਆਪਰੇਸ਼ਨ ਚੱਲ ਰਿਹਾ ਹੈ ਸੋ ਸ਼ਾਮ ਤੱਕ ਅਸੀਂ ਜਿਹੜਾ ਸਾਡੇ ਕੋਲ ਡਾਟਾ ਲੇਟ ਹੋਏਗਾ ਅਸੀਂ ਮੀਡੀਆ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 19 ਪਰਚੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਰਜ ਹਨ 1200 ਸਰ 1200 ਹਾਂ ਤਕਰੀਬਨ 1200 ਜਗ੍ਹਾ ਤੇ ਇਹ ਸਾਰੇ ਪੰਜਾਬ ਦੇ ਵਿੱਚ ਰੇਟਸ ਕਾਮਯਾਬ ਰਿਹਾ ਕਾਸ਼ੀ ਸਰ ਚੱਲਦਾ ਅਪ੍ਰੈਲ ਤੋਂ ਚੱਲਦਾ ਇਕੋ ਇਸਾ ਨਤੀਜਾ ਤੁਹਾਡੇ ਸਾਹਮਣੇ ਹੈ ਲਗਭਗ 24000 ਦੇ ਕਰੀਬ ਪਰਚੇ ਹੁਣ ਤੱਕ ਦਰਜ ਕੀਤੇ ਆ 36000 ਦੇ ਕਰੀਬ ਜਿਹੜੇ ਡਰੱਗ ਪੈਡਲਰਸ ਔਰ ਡਰੱਗ ਸਮਗਲਰਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਔਰ ਓਟ ਸੈਂਟਰਸ ਦੇ ਵਿੱਚ ਲੈ ਕੇ ਗਏ ਜਾਂ ਉਹਨਾਂ ਨੂੰ ਦਾਖਲ ਕਰਾਇਆ ਨਾਲ ਦੀ ਨਾਲ ਸਾਡਾ ਮੇਨ ਫੋਕਸ ਵੱਡੀ ਫਿਸ਼ਸ ਦੇ ਉੱਤੇ ਹੈ ਜਿਹੜੇ ਵੱਡੇ ਸਮੱਗਲਰ ਸੇ ਉਹਨਾਂ ਤੇ ਸਾਡਾ 메ਨ ਫੋਕਸ ਹੈ ਉਹਨਾਂ ਦੀ ਪ੍ਰੋਪਰਟੀਆਂ ਫੋਰਫੀਟ ਕੀਤੀਆਂ ਉਹਨਾਂ ਦੇ ਫਾਈਨੈਂਸ਼ੀਅਲ ट्रांजैक्शन ਟ੍ਰੇਸ ਕਰਦੇ ਆ ਹੋਇਆ ਬੈਕਵਰਡ ਫਾਰਵਰਡ ਲਿੰਕੇਜਸ ਨੂੰ ਕਨੈਕਟ ਕਰਦੇ ਆ ਹੋਇਆ ਉਹਨਾਂ ਸਾਰਿਆਂ ਦੇ ਖਿਲਾਫ ਐਕਸ਼ਨ ਲਿਆ ਸਰ ਕੁਝ ਪਤਾ ਲੱਗ ਰਿਹਾ ਇਹਨਾਂ ਨਸ਼ਾ ਪੰਜਾਬ ਵਿੱਚ ਆ ਰਿਹਾ ਕਿੱਥੋਂ ਆ ਰਿਹਾ ਇਹ ਸਾਰਾ ਇੰਨੀ ਜਲਦੀ ਸਪਲਾਈ ਕਿੱਥੋਂ ਹੁੰਦੀ ਹੈ ਇਹ ਨਸ਼ਾ ਦੇਖੋ ਪੰਜਾਬ ਵੀ ਹੈਗਾ ਬਾਰਡਰ ਸਟੇਟ ਬਹੁਤ ساری ਸਾਡੀ ਆਪਣੀ ਪ੍ਰੋਬਲਮਸ ਹੈਗੀਆਂ ਹੈ ਇਕ ਐਨੀਮੀ ਕੰਟਰੀਜ਼ ਇਨ ਆਲ ਸਾਡਾ ਬਾਰਡਰ ਲੱਗਦਾ ਹੈ ਔਰ ਬਹੁਤ ਸਾਰੀ ਡਰਗ ਸਾਡੀ ਵਿਦੇਸ਼ ਤੋਂ ਆਉਂਦੀ ਕੁਝ ਸਾਡੇ ਜਿਹੜੇ ਹਿੰਦੁਸਤਾਨ ਦੇ ਵਿੱਚ ਵੀ ਕਿਉਂਕਿ ਜਿੱਥੇ ਮਾਰਕੀਟ ਹੁੰਦੀ ਹੈ ਉੱਥੇ ਡਰਗਸ ਆਉਂਦੇ ਸੋ ਅਸੀਂ ਡੈਡੀਕੇਟਿਡਲੀ ਡੇਲੀ ਬੇਸਿਸ ਤੇ ਇਹਨੂੰ ਮੋਨਿਟਰਿੰਗ ਕਰਕੇ ਇਸ ਡਰਗਸ ਦਾ ਬਹੁਤ ਇਹਦਾ ਅਸੀਂ ਘਟ ਓਕੇ ਆਏ ਔਰ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਹੈ ਜਿਹੜੀ ਸਾਡੀ ਹੈਲਪਲਾਈਨ ਹੈ ਉਸ ਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਸਾਨੂੰ ਪ੍ਰਾਪਤ ਹੋਈਆਂ ਨੇ ਔਰ ਉਸ ਦੇ ਉੱਤੇ ਕਾਰਵਾਈ ਕੀਤੀ ਸਰ ਲੋਕ ਕਹਿੰਦੇ ਨੇ ਕਿ ਅਸੀਂ ਜੇ ਗੁੱਟ ਸਰ ਜੇ ਬਲਾਸਟ ਕੀ ਰੇਜਮੈਂਟਸ ਹੈਗੇ ਆਪਣੇ ਵਧੀਆ ਤੋਂ ਜੀ ਬਿਲਕੁਲ ਆਫਟਰ ਡੈਲੀ ਬਲਾਸਟ ਸਾਡੇ ਸਟੇਟ ਦੇ ਵਿੱਚ ਵੀ ਰੈਡ ਅਲਰਟ ਜਾਰੀ ਕੀਤਾ ਹੈ ਇੰਟੈਂਸਿਵ ਚੈਕਿੰਗ ਗੱਡੀਆਂ ਦੀ ਚੱਲ ਰਹੀ ਹੈ ਜਿਹੜੇ ਸਾਡੇ ਲੋਕਾਂ ਜਿੱਥੇ ਲੋਕਾਂ ਦਾ ਘੱਟ ਜ਼ਿਆਦਾ ਹੁੰਦਾ ਹੈ ਉੱਥੇ ਸ਼ਕਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਔਰ ਆਪਰੇਸ਼ਨਸ ਪਲਾਨ ਕੀਤੇ ਹੈ ਜੋ ਸਾਡੇ ਚੱਲ ਰਹੇ ਹਨ ਇਸ ਦੇ ਨਾਲ ਨਾਲ ਜਿਹੜੇ ਸਾਡੇ ਬਾਰਡਰ ਖੇਤਰ ਹਨ ਉਹਨਾਂ ਦੇ ਵਿੱਚ ਵੀ ਚੌਕਸੀ ਵਧਾਈ ਗਈ ਸਰ ਜੀ ਕਿਤੇ ਗੁਪਤ ਜੀ ਸੂਚਨਾਵਾਂ ਪੁਲਿਸ ਨੂੰ ਮਿਲਦੀਆਂ ਨੇ ਤਾਂ ਉਹ ਸੂਚਨਾਵਾਂ ਗੁਪਤ ਨਹੀਂ ਰਹਿੰਦੀਆਂ ਉਹ ਸਬੰਧਕਾਂ ਕੋਲ ਪਹੁੰਚ ਜਾਂਦੀਆਂ ਨੇ ਇੱਕ ਮਾਮਲਾ ਵੱਡਾ ਨੇ ਪਿੰਡ ਤੋਂ ਸਾਹਮਣੇ ਆਇਆ ਕਰਮ ਸਿੰਘ ਦਾ ਕਿ ਉਹਨਾਂ ਨੂੰ ਹਸਬੰਡ ਵਾਈਫ ਨੂੰ ਮਾਰਨ ਪੈ ਗਏ ਨੇ 100 ਤੋਂ 150 ਬੰਦਾ ਤੇ ਉਹ ਕਹਿੰਦੇ ਵੀ ਸਾਨੂੰ ਸਾਡੇ ਤੇ ਹੀ ਇਲਜ਼ਾਮ ਲੱਗੇ ਨੇ ਕਿ ਤੁਸੀਂ ਜੀ ਸਾਡੀ ਜਿਹੜੀ ਇਨਫੋਰਮੇਸ਼ਨ ਹੈ ਪੁਲਿਸ ਕੋਲ ਜਾਂਦੀ ਹੈ देखो एक कोई आइसोलेटेड इंसिडेंट इसके बारे में कमेंट नहीं करना चाहूंगा क्योंकि मेरे को जानकारी नहीं है बट मैं यह बताना चाहूंगा ਤੁਹਾਨੂੰ ਕਿ ਸਾਡੀ ਜਿਹੜੀ ਹੈਲਪਲਾਈਨ ਹੈ ਪੁਲਿਸ ਜਿਹੜੀ ਡਰੰਕਸ ਦੀ ਹੈਲਪਲਾਈਨ ਹੈ ਉਸ ਦੇ ਵਿੱਚ ਰੋਜ਼ ਸੈਕਡੇ ਫੋਮ ਕੌਨਸ ਆਖਂਦੀਆਂ ਨੇ ਜਿਸ ਨੂੰ ਅਸੀਂ ਵੈਰੀਫਾਈ ਕਰਕੇ ਉਸਦੇ ਉੱਤੇ ਐਕਸ਼ਨ ਵੀ ਲੈਂਦੇ ਹਾਂ ਔਰ ਬਹੁਤ ਸਾਰੇ ਪਰਚੇ ਹਜ਼ਾਰਾਂ ਦੀ ਸੰਖਿਆ ਦੇ ਪਰਚੇ ਲੋਕਾਂ ਦੀ ਇਨਫੋਰਮੇਸ਼ਨ ਤੇਦਰ ਜੋ ਹੈ ਸੋ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਹਨ ਬਿਨਾਂ ਲੋਕਾਂ ਦੇ ਸਹਿਯੋਗ ਦੇ ਕੋਈ ਵੀ ਇਸ ਤਰ੍ਹਾਂ ਦੀ ਮੁਹਿੰਮ ਸੰਭਵ ਨਹੀਂ ਹੈ